ਇਹ ਸਰਕਾਰ ਨੇ ਇਹ ਹੋਰ ਕੱਖ ਨਹੀਂ ਹੈਗਾ ਪੰਜਾਬ ਦੇ ਲਈ। ਇਹਨਾਂ ਨੇ ਨਫ਼ਰਤ ਹੈ ਜਿਹੜੀ ਉਹ ਇਸ ਬਜਟ ਦੇ ਵਿੱਚ ਸਪਸ਼ਟ ਨਜ਼ਰ ਆ ਰਹੀ ਹੈ। ਕੱਲੀ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੀ ਕੁਰਸੀ ਬਚਾਉਣ ਦੇ ਲਈ, ਅਸੀਂ ਨਹੀਂ ਕਹਿੰਦੇ ਹੈਗੇ ਕਿ ਕਿਸੇ ਸਟੇਟ ਨੂੰ ਨਾ ਦਿਓ, ਪਰ ਜਿਸ ਤਰੀਕੇ ਦੇ ਨਾਲ ਬਿਹਾਰ ਨੂੰ ਛੱਬੀ ਕਰੋੜ ਛੱਬੀ ਹਜ਼ਾਰ ਕਰੋੜ, ਆਂਧਰਾ ਪ੍ਰਦੇਸ਼ ਨੂੰ ਸੋਲਾਂ ਹਜ਼ਾਰ ਕਰੋੜ, ਜਿਨ੍ਹਾਂ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਜਿਨ੍ਹਾਂ ਦੀਆਂ ਸਪੋਰਟ ਦੀਆਂ ਫੌੜੀਆਂ ਦੇ ਉੱਪਰ ਇਹ ਸਰਕਾਰ ਟਿਕੀ ਹੋਈ ਹੈ, ਉਹਨਾਂ ਨੂੰ ਹਜ਼ਾਰਾਂ ਕਰੋੜ ਦੇ ਗੱਫੇ ਦੇਣ, ਚੰਗੀ ਗੱਲ, ਅਸੀਂ ਨਹੀਂ ਕੋਈ ਆਬਜੈਕਟ ਕਰਦੇ ਹੈਗੇ, ਪਰ ਦਿੱਲੀ ਨਾਲ, ਪਰ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾਂਦਾ ਕਿ ਸਿਰਫ ਔਰ ਸਿਰਫ ਇੱਥੇ ਆਮ ਆਦਮੀ ਪਾਰਟੀ ਦਾ ਦਾ ਰਾਜ ਭਾਗ ਹੈ? ਲੋਕ ਇੱਥੇ ਤੁਹਾਡੀਆਂ ਨਫ਼ਰਤ ਪਾਊ ਨੀਤੀਆਂ ਨੂੰ ਨਕਾਰ ਕੇ ਅਰਵਿੰਦ ਕੇਜਰੀਵਾਲ ਦੀਆਂ ਹੈਲਥ ਔਰ ਐਜੂਕੇਸ਼ਨ ਔਰ ਇਮਾਨਦਾਰੀ ਦੀਆਂ ਨੀਤੀਆਂ ਦੇ ਉੱਪਰ ਮੋਹਰ ਲਾਉਂਦੇ ਨੇ। ਤੁਸੀਂ ਇਸ ਕਰਕੇ ਦੁਸ਼ਮਣੀ ਹੈ ਜਿਹੜੀ ਪੰਜਾਬ ਔਰ ਦਿੱਲੀ ਦੇ ਨਾਲ ਕੱਢ ਰਹੇ ਹੋ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਔਰ ਸਿਰਫ ਆਪਦੀ ਕੁਰਸੀ ਬਚਾਊ ਬਜਟ ਹੈ ਇਹ, ਹੋਰ ਇਹਦੇ ਵਿੱਚ ਕੱਖ ਨਹੀਂ ਹੈ। ਬਾਕੀ ਸਾਰੇ ਮੁਲਕ ਦੇ ਨਾਲ, ਖਾਸ ਤੌਰ ਤੇ ਉਚੇਚੇ ਤੌਰ ਤੇ ਪੰਜਾਬ ਦੇ ਨਾਲ ਇਹ ਬਹੁਤ ਵੱਡਾ ਧੋਖਾ ਹੈ, ਜਿਹਨੂੰ ਕਿ ਅੱਜ ਸਮੁੱਚਾ ਪੰਜਾਬ ਹੈ ਜਿਹੜਾ ਉਹ ਸਪਸ਼ਟ ਤੌਰ ਦੇ ਉੱਪਰ ਨਕਾਰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ
ਸਰ, ਤੁਸੀਂ ਕੀ ਡਿਮਾਂਡ ਰੇਜ਼ ਕੀਤੀ ਸੀਗੀ ਜੀ ਕਿ ਬਜਟ ਦੇ ਵਿੱਚ ਸਾਨੂੰ ਪੰਜਾਬ ਲਈ ਇਹ ਮਿਲਣਾ ਚਾਹੀਦਾ ਹੈਗਾ?
ਦੇਖੋ, ਅਸੀਂ ਕੱਲ ਜਿਹੜਾ ਇਹ ਬਜਟ ਦਾ ਤਾਂ ਖੈਰ ਚਲੋ ਪਹਿਲਾਂ ਹੀ ਕਈ ਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ, ਸਾਡੇ ਐਮਪੀ ਸਾਹਿਬਾਨ ਵੀ ਉਹ ਕਈ ਵਾਰੀ ਰਿਪਰੈਜ਼ੈਂਟੇਸ਼ਨ ਜਿਹੜੇ ਦੇ ਚੁੱਕੇ ਨੇ, ਪਰ ਜਿਹੜੀ ਪਲੈਨਿੰਗ ਕਮਿਸ਼ਨ ਕੋਲ ਕੱਲ ਜਿਹੜੀ ਮੰਗ ਰੱਖੀ ਹੈ ਪੰਜਾਬ ਨੇ, ਉਹ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਏ ਦੀ ਮੰਗ ਰੱਖੀ ਹੈ ਔਰ ਇਹਦੇ ਵਿੱਚ ਉਚੇਚੇ ਤੌਰ ਤੇ ਪਚੱਤਰ ਹਜ਼ਾਰ ਕਰੋੜ ਹੈ ਜਿਹੜਾ ਉਹ ਸਪੈਸ਼ਲੀ ਮੰਗਿਆ ਗਿਆ ਹੈ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ। ਪੰਜਾਬ ਵੱਲੋਂ ਮੰਗਿਆ ਗਿਆ ਕਿਸ ਤਰੀਕੇ ਦੇ ਨਾਲ ਜੋ ਪਾਣੀ, ਧਰਤੀ ਹੇਠਲਾ ਪਾਣੀ ਹੈ, ਉਹਨੂੰ ਬਚਾਉਣ ਦੇ ਲਈ ਮੰਗਿਆ ਗਿਆ ਹੈ। ਪੰਜਾਬ ਕੋਲ ਕ੍ਰੌਪ ਡਾਈਵਰਸੀਫਿਕੇਸ਼ਨ ਔਰ ਵੈਲਿਊ ਐਡੀਸ਼ਨ ਆਫ ਕ੍ਰੌਪ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਐਮਐਸਐਮਈਜ਼ ਦੇ ਲਈ ਮੰਗਿਆ ਗਿਆ ਹੈ। ਪੰਜਾਬ ਵੱਲੋਂ ਹੈਲਥ ਕੇਅਰ ਔਰ ਐਜੂਕੇਸ਼ਨ ਸਿਸਟਮ ਦੇ ਲਈ ਅਲੱਗ ਤੋਂ ਮੰਗਿਆ ਗਿਆ ਹੈ। ਪੰਜਾਬ ਦੇ ਵਿੱਚ ਜੋ ਪਿਛਲੇ ਸਮੇਂ ਤੋਂ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਉਹਨੂੰ ਜੜੋਂ ਖਤਮ ਕਰਨ ਦੇ ਲਈ ਮੰਗਿਆ ਗਿਆ। ਸੋ ਇਹ ਤਕਰੀਬਨ ਇੱਕ ਲੱਖ ਬੱਤੀ ਹਜ਼ਾਰ ਕਰੋੜ ਹੈ ਜਿਹੜਾ ਉਹ ਆਉਣ ਵਾਲੇ ਪੰਜਾਂ ਸਾਲਾਂ ਦੇ ਲਈ ਉਹ ਪੰਜਾਬ ਨੇ ਕੱਲ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ।
ਅਮਨ ਜੀ, ਜਿਹੜਾ ਬਜਟ ਪੇਸ਼ ਹੋਇਆ, ਇਸ ਦੇ ਲਈ ਕੀ ਡਿਮਾਂਡ ਸੀ, ਕਿੰਨੇ?
ਅਮਨ ਜੀ, ਜਿਹੜਾ।